ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਣੇ ਗਰਾਊਂਡ ਦਾ 80ਵਾਂ ਦਿਨ ਹੈ। ਪਰਮਾਤਮਾ ਦੀ ਮਿਹਰ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਹੈ। ਬਹੁਤ ਸਾਰੇ ਬੱਚੇ ਮਿਹਨਤ ਕਰ ਰਹੇ ਆ। ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਇਸੇ ਤਰ੍ਹਾਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦੇ ਆ ਕਿ ਆਪੋ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜੋ, ਉਹਨਾਂ ਨੂੰ ਨਸ਼ਿਆਂ ਤੋਂ ਬਚਾਓ, ਮੋਬਾਈਲਾਂ ਤੋਂ ਬਚਾਓ, ਅੱਜ ਦੀ ਜਵਾਨੀ ਨੂੰ ਬਚਾਓ। ਜਿਹੜਾ ਦੁਕਾਨਾਂ ਵਾਲਾ ਸਮਾਨ ਖਾਂਦੇ ਬੱਚੇ, ਜਿਵੇਂ ਸਟਿੰਗ ਵਗੈਰਾ ਕੋਈ ਜਾਂ ਹੋਰ ਛੋਟੇ ਬੱਚੇ ਮਾੜੀਆਂ ਹਰਕਤਾਂ ਦੇ ਵਿੱਚ ਰਲ ਜਾਂਦੇ ਆ, ਆਪਦੇ ਬੱਚੇ ਦਾ ਪੂਰਾ ਧਿਆਨ ਰੱਖਿਆ ਕਰੋ ਬਾਈ। ਸਾਰੇ ਪੇਰੈਂਟਸ ਨੂੰ ਅਸੀਂ ਜਿੰਨਾ ਵੀ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪੋ ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖੋ। ਜਿਹੜੇ ਕੁਝ ਮਾੜੇ ਅਨਸਰ ਹੈ, ਉਹ ਆਪਣੇ ਬੱਚਿਆਂ ਨੂੰ ਮਾੜੇ ਪਾਸੇ ਲਾ ਰਹੇ ਆ, ਜਿਸ ਤਰ੍ਹਾਂ ਕੂਲ ਲਿਪ ਵਗੈਰਾ ਦਾ ਜਾਂ ਸਰਿੰਜਾਂ ਦੇ ਵਿੱਚ ਕੋਈ ਪੀਣ ਵਾਲਾ ਕੁਝ ਆ ਰਿਹਾ ਹੈ, ਇਸ ਤਰ੍ਹਾਂ ਚੀਜ਼ਾਂ ਦੁਕਾਨ ਤੇ ਆ ਰਹੀਆਂ। ਘੱਟੋ ਘੱਟ ਆਪਣੇ ਪੇਰੈਂਟਸ ਨੂੰ ਹਰੇਕ ਨੂੰ ਪਤਾ ਹੋਵੇ ਕਿ ਮੇਰਾ ਬੱਚਾ ਦੁਕਾਨ ਤੇ ਕੀ ਲੈਣ ਗਿਆ, ਤਾਂ ਉਹ ਆ ਕੇ ਉਹ ਤੋਂ ਪੁੱਛਿਆ ਜਾਵੇ, ਬੇਟੇ ਤੂੰ ਕੀ ਕੀ ਲੈਤਾ ਤੇ ਕੀ ਕੀ ਖਾਧਾ। ਤਾਂ ਜਿੰਨੇ ਵੀ ਇੱਥੇ ਪਲੇਅਰ ਆਉਂਦੇ ਗਰਾਊਂਡ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਦੁਕਾਨ ਤੋਂ ਲੈ ਕੇ ਕੋਈ ਚੀਜ਼ ਨਹੀਂ ਖਾਣੀ ਤੁਸੀਂ। ਜਿਵੇਂ ਵੀ ਤੁਸੀਂ ਬਿਸਕੁਟ ਲੈ ਲਏ, ਕਦੇ ਗਿਰੀਆਂ ਲੈ ਲਈਆਂ, ਇਹ ਚੀਜ਼ਾਂ ਦੇ ਵਿੱਚ ਕੋਈ ਐਨਰਜੀ ਨਹੀਂ ਹੈਗੀ। ਸਟਿੰਗ ਵਗੈਰਾ ਪੀ ਲਿਆ ਤੁਸੀਂ, ਠੀਕ ਹੈ, ਇਹ ਚੀਜ਼ਾਂ 'ਚ ਕੋਈ ਐਨਰਜੀ ਨਹੀਂ। ਤੁਸੀਂ ਘਰੇ ਬਣਵਾ ਕੇ ਆਪਦੇ ਪੇਰੈਂਟਸ ਤੋਂ ਦੁੱਧ ਪੀਓ, ਕੜਾਹ ਖਾਓ, ਦਹੀਂ ਖਾਓ, ਲੱਸੀ ਪੀਓ, ਖੀਰ ਖਾਓ, ਇਹ ਚੀਜ਼ਾਂ ਘਰੇ ਬਣਵਾ ਬਣਾ ਖਾਓ। ਚਲੋ ਜਿਹੜੇ ਛੋਟੇ ਬੱਚਿਆਂ ਦਾ ਜੀ ਕਰਦਾ, ਹਫ਼ਤੇ 'ਚ ਇੱਕ ਦਿਨ ਰੱਖ ਲਓ ਇਹ ਜਿਹਾ ਤੁਸੀਂ ਵੀ ਅਸੀਂ ਆਹ ਚੀਜ਼ ਖਾਣੀ ਹੈ। ਤਾਂ ਇਹੀ ਬੇਨਤੀ ਕਰਦੇ ਹਾਂ ਸਾਡੇ ਮਾਧਿਅਮ ਦੇ ਰਾਹੀਂ ਸਾਰੇ ਪਲੇਅਰਾਂ ਨੂੰ, ਸਾਰੇ ਪੇਰੈਂਟਸ ਨੂੰ, ਸਾਰੇ ਮਾਪਿਆਂ ਨੂੰ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਦਾ ਖਿਆਲ ਰੱਖੋ, ਉਹਨਾਂ ਨੂੰ ਗਰਾਊਂਡ ਨਾਲ ਜੋੜੋ, ਤਾਂ ਜੋ ਮਾੜਾ ਸਮਾਂ ਚੱਲ ਰਿਹਾ ਹੈ, ਉਹ ਸਮੇਂ ਤੋਂ ਬਚਾਉਣ ਦੇ ਵਾਸਤੇ ਤੁਸੀਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜੋ ਤੇ ਉਹਨਾਂ ਦਾ ਭਵਿੱਖ ਹੈ ਜਿਹੜਾ ਉਜਲਾ ਬਣਾਓ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ। ਤਾਂ ਜੋ ਅੱਜ ਬੱਚਿਆਂ ਨੂੰ ਡਾਈਟ ਦਿੱਤੀ ਗਈ ਹੈ, ਸਾਡੀ ਬੈਡਮਿੰਟਨ ਦੀ ਟੀਮ ਹੈ ਬਾਈ ਖੁਸ਼ੀ ਵਰਗੇ, ਤਾਰੀ ਵਰਗੇ, ਤਾਂ ਉਹਨਾਂ ਵੱਲੋਂ ਛੋਲੇ ਤੇ ਸ਼ੱਕਰ ਬੱਚਿਆਂ ਵਾਸਤੇ ਦਿੱਤਾ ਗਿਆ। ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਤੇ ਜੋ ਕੇਲਿਆਂ ਦੀ ਡਾਈਟ ਦੀ ਸੇਵਾ ਹੈ, ਉਹ ਬੱਬਲ ਗਿੱਲ ਵੱਲੋਂ ਬਾਈ, ਜਿਹਨੂੰ ਆਪਾਂ ਕਰਨੈਲ ਨੰਦੇ ਕੇ ਕਹਿੰਦੇ ਨੇ ਪਿੰਡ 'ਚ, ਬੱਬਲ ਗਿੱਲ ਵੱਲੋਂ, ਉਹਨਾਂ ਵੱਲੋਂ ਕੇਲਿਆਂ ਦੀ ਸੇਵਾ ਹੈ। ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।